ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਗੱਲ ਕਰਾਂਗੇ, ਜਿੱਦਾਂ ਕਿ ਹੁਣ ਇਸ ਵਾਰ ਪਤਾ ਗਰਮੀ ਬਹੁਤ ਜ਼ਿਆਦਾ ਪਈ ਹੈ, ਕਈ ਕਿਸਾਨ ਵੀਰਾਂ ਨੇ ਆਪਣੀਆਂ ਪਨੀਰੀਆਂ ਜਿਹੜੀਆਂ ਕਿ ਖਰਾਬ ਕਰ ਲਈਆਂ ਨੇ। ਕਈਆਂ ਨੇ ਪਾਣੀ ਜ਼ਿਆਦਾ ਲਾ ਰੱਖਿਆ ਸੀਗਾ, ਜਿਸ ਕਾਰਨ ਪਨੀਰੀਆਂ ਮੱਚਣ ਲੱਗ ਗਈਆਂ, ਔਰ ਕਈਆਂ ਦੇ ਧੂੜ ਭਰੀ ਹਨੇਰੀ ਆਈ, ਜਿਸ ਕਾਰਨ ਛੋਟੇ ਢੰਗੂਰ ਸੀਗੇ, ਮੱਚ ਗਏ। ਹੁਣ ਕਿਸਾਨ ਵੀਰਾਂ ਦੀ ਇਹ ਹੈ ਕਿ ਹੁਣ ਆਪਾਂ ਕਿਹੜੀ ਵੈਰਾਈਟੀ ਲਾਈਏ। ਤਾਂ ਵੈਰਾਈਟੀਆਂ ਦੇਖੋ ਕਿਸਾਨ ਵੀਰੋ, ਬਾਸਮਤੀ ਦੇ ਵਿੱਚ ਜਿਹੜੀਆਂ ਵੈਰਾਈਟੀਆਂ ਲਾਉਣ ਵਾਲੀਆਂ ਹੁਣ, ਜਿਨ੍ਹਾਂ ਦਾ ਟਾਈਮ ਹਲੇ ਪਿਆ 1509, 1692 ਦਾ ਹਜੇ ਪੂਰਾ ਢੁਕਵਾਂ ਸਮਾਂ ਪਨੀਰੀ ਬੀਜਣ ਦਾ ਹੋਣਾ। ਬਾਕੀ ਗੱਲ ਕਰਾਂਗੇ 17 18, 18 47, 18 85 ਅਤੇ 11 21। ਕਿਸਾਨ ਵੀਰੋ, ਕਈ ਕਿਸਾਨ ਬੜੇ ਗੁੰਮਰਾਹ ਹੋ ਰਹੇ ਨੇ ਕਿ ਹੁਣ ਆਪਾਂ ਪਨੀਰੀ ਬੀਜਾਂਗੇ ਤਾਂ ਲੇਟ ਹੋ ਜਾਂਗੇ। ਕਿਸਾਨ ਵੀਰੋ, ਜਿੱਦਾਂ ਕਿ ਪਿਛਲੀ ਵਾਰ ਫਲੱਡ ਆਇਆ, ਹੜ੍ਹ ਦੀ ਸਥਿਤੀ ਬਣੀ ਹੈ ਬਹੁਤ ਵੱਡੇ ਏਰੀਏ ਦੇ ਵਿੱਚ, ਜੋ ਕਿ ਤੁਹਾਨੂੰ ਪਤਾ ਹੈ ਨੁਕਸਾਨ ਹੋਏ ਨੇ। ਤਾਂ ਉਸ ਤੋਂ ਬਾਅਦ ਅਗਸਤ ਦੇ ਵਿੱਚ ਔਰ ਜੁਲਾਈ ਦੇ ਐਂਡ ਦੇ ਵਿੱਚ ਜਿਹੜੇ ਕਿਸਾਨ ਵੀਰਾਂ ਨੇ 1847, 1885, 17 18 ਔਰ 11 21 ਔਰ PR 126 ਇਹ ਜਿਹੜੀਆਂ ਵੈਰਾਈਟੀਆਂ ਲਗਾਈਆਂ ਸੀਗੀਆਂ, ਚਾਹੇ 1692 ਸੀ ਚਾਹੇ 1509 ਸੀ, ਬਹੁਤ ਵਧੀਆ ਰਿਜ਼ਲਟ ਆਏ ਨੇ। ਤਾਂ ਕਈ ਕਿਸਾਨ ਇੱਕ ਦੂਸਰੇ ਨੂੰ ਪੁੱਛਦੇ ਨੇ, ਸਾਨੂੰ ਫੋਨ ਕਰਕੇ ਪੁੱਛ ਰਹੇ ਨੇ ਕਿ ਬਾਈ ਜੀ ਸਾਨੂੰ ਸਲਾਹ ਦਿਓ, ਸਾਡੀ ਪਨੀਰੀ ਖਰਾਬ ਹੋ ਰਹੀ ਹੈ, ਤੁਹਾਡੀ ਵੀਡੀਓ ਦੇਖੀ ਸੀ, ਵੀ ਕਿਸ ਤਰ੍ਹਾਂ ਕਰੀਏ, ਅਸੀਂ ਕਿਹੜੀ ਕਿਹੜੀ ਪਨੀਰੀ ਹੁਣ ਬੀਜ ਸਕਦੇ ਹਾਂ। ਹੁਣ ਕਈ ਕਿਸਾਨ ਕਹਿੰਦੇ ਨੇ ਅਸੀਂ ਮੱਕ ਬੀਜਿਆ ਹੋਇਆ, ਮੱਕ ਹਾਲੇ ਤਿਆਰ ਨਹੀਂ ਹੋਇਆ। ਕਈ ਵੀਰ ਕਹਿ ਰਹੇ ਨੇ ਇਸ ਵਾਰ ਮੂੰਗੀ ਲੇਟ ਹੋ ਗਈ, ਮੂੰਗੀ ਪਕਾਉਣੀ ਹੈ, ਮੂੰਗੀ ਵਾਲੀ ਜਗ੍ਹਾ 'ਤੇ ਕਿਹੜਾ ਬੀਜ ਲਾਈਏ। ਤਾਂ ਕਿਸਾਨ ਵੀਰਾਂ ਨੂੰ ਮੈਂ ਇਹੀ ਸਲਾਹ ਦੇਣਾ ਚਾਹੂੰਗਾ, ਦੇਖੋ PR 126 ਨੂੰ ਜਿਹੜਾ ਕਿ ਸੈਲਰਾਂ ਵਾਲਾ ਇਸ ਵਾਰ ਬਹੁਤ ਨੱਕ ਮੋੜ ਕੇ ਖਰੀਦੇਗਾ, ਕਿਉਂਕਿ ਉਹਦੇ ਵਿੱਚ ਕਈ ਰਾਜ ਨੇ। ਕਿਉਂਕਿ ਇਸ ਵਾਰ ਜਿਹੜੇ ਸੈਲਰਾਂ ਨੂੰ, ਕਈ ਸੈਲਰਾਂ ਨੂੰ ਕੋਈ ਜ਼ਿਆਦਾ ਮੁਨਾਫਾ ਕੀ ਲਗਭਗ ਘਾਟੇ ਦੇ ਵਿੱਚ ਹੀ ਗਏ ਨੇ ਕਈ ਸੈਲਰ, ਲਗਭਗ ਘਣੇ ਸੈਲਰ ਜਿਹੜੇ ਘਾਟੇ ਦੇ ਵਿੱਚ ਗਏ ਨੇ। ਉਹਦਾ ਮੇਨ ਕਾਰਨ ਇਹ ਹੈ ਕਿ ਜਿਹੜੀ PR 126 ਹੈ ਉਹਦਾ ਮੋਇਸਚਰ ਨਹੀਂ ਜਾਂਦਾ ਉਹਨਾਂ ਦਿਨਾਂ 'ਚ। ਤੁਸੀਂ ਚਾਹੇ ਕਿੰਨੇ ਦਿਨ ਖੜਾਈ ਰੱਖੋ, ਉਹਨੇ ਖੜਨ ਤੋਂ ਬਾਅਦ ਵੀ ਉਹਦਾ ਮੋਇਸਚਰ ਜਿਹੜਾ ਕਿ ਖੇਤ ਦੇ ਵਿੱਚੋਂ ਨਹੀਂ ਜਾਂਦਾ। ਤਾਂ ਮੈਂ ਇੱਥੇ ਕਿਸਾਨ ਵੀਰਾਂ ਨੂੰ ਜਿਹੜੀ ਸਿਫਾਰਿਸ਼ ਕਰੂੰਗਾ, 1509, 1692, 1847 ਔਰ 1885, 17 18 ਔਰ 11 21 ਬਾਸਮਤੀ ਦੇ ਵਿੱਚ ਇਹ ਕਿਸਮਾਂ ਲਗਾ ਸਕਦੇ ਨੇ। ਬਾਕੀ ਜਿਹੜੇ ਕਿਸਾਨ ਵੀਰਾਂ ਨੇ ਬਾਸਮਤੀ ਦੀਆਂ ਵੈਰਾਈਟੀਆਂ ਨਹੀਂ ਲਾਉਣੀਆਂ, ਉਹ ਛੋਟੇ ਟਾਈਮ ਦੀਆਂ ਵੈਰਾਈਟੀ ਜਿਵੇਂ PR 126 ਉਹ ਲਾ ਸਕਦਾ। ਹੁਣ ਗੱਲ ਕਰੂੰਗਾ ਮੈਂ ਇੱਕ ਮੇਨ ਕਿ ਝਾੜ ਦੇ ਵਿੱਚ, ਦੇਖੋ ਝਾੜ ਦੇ ਵਿੱਚ ਸਭ ਤੋਂ ਵਧੀਆ ਜਿਹੜੀ ਹੈਗੀ ਆ 1847 ਵੈਰਾਈਟੀ, ਬਹੁਤ ਵਧੀਆ ਵੈਰਾਈਟੀ ਹੈ। 1509, 1692 ਜਿਹੜੀ ਡਿੱਗਦੀ ਹੈ, ਪਿਛਲੀ ਵਾਰ 1692 ਡਿੱਗੀ ਨਹੀਂ। ਔਰ ਇਸ ਵਾਰ ਦਾ ਜਿਹੜਾ ਮੌਸਮ ਹੈ ਵਿਗਿਆਨਿਕਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਇਸ ਵਾਰ ਜਿਹੜਾ ਕਿ ਲੇਟ ਜਿਹੜੇ ਹਨੇਰ ਬਰਸਾਤਾਂ ਸ਼ੁਰੂ ਹੋਣਗੀਆਂ, ਜਿਸ ਕਾਰਨ ਵੀ ਹੋ ਸਕਦਾ ਫਸਲਾਂ ਗਿਰਨ ਦਾ ਜਿਹੜਾ ਡਰ ਹੈ ਉਹ ਰਹੇਗਾ। ਇਹ ਕਿਸਾਨ ਵੀਰੋ, ਮੈਂ ਤਾਂ ਐਵੇਂ ਨਹੀਂ ਕਹਿ ਰਿਹਾ, ਇਹ ਇੱਕ ਵੀਡੀਓ ਵੀ ਮੈਂ ਦੇਖੀ ਸੀ, ਬਾਕੀ ਮੇਰੀ ਕਿਸੇ ਸਾਇੰਟਿਸਟ ਨਾਲ ਵੀ ਗੱਲ ਹੋਈ ਸੀ, ਕਿਉਂਕਿ ਉਹ 6-6 ਮਹੀਨੇ, ਸਾਲ-ਸਾਲ ਮਹੀਨੇ ਦਾ ਜਿਹੜਾ ਡਾਟਾ ਹੈ ਉਹ ਕਿਵੇਂ ਲੈਂਦੇ ਨੇ, ਇਸ ਚੀਜ਼ ਬਾਰੇ ਆਪਾਂ ਨੂੰ ਜਾਣਕਾਰੀ ਨਹੀਂ ਹੈਗੀ। ਬਾਕੀ ਜੋ ਮੈਂ ਕਹਿ ਰਿਹਾ ਕਿ ਇਸ ਵਾਰ ਹਨੇਰੀਆਂ ਚੱਲਣ ਦਾ ਜਿਹੜਾ ਦਿੱਕਤ ਜ਼ਿਆਦਾ ਰਹੇਗੀ, ਜਿੱਥੇ ਕਿ ਫਿਰ 1692 ਲੱਗੀ ਹੋਵੇਗੀ ਜਾਂ 1718, ਉਹ ਗਿਰੇਗੀ ਹੀ ਗਿਰੇਗੀ। ਬਾਕੀ ਅਗਰ 1692 ਡਿੱਗਦੀ ਨਹੀਂ ਤਾਂ ਉਸ ਦਾ ਜਿਹੜਾ ਝਾੜ ਹੈ ਬਹੁਤ ਸੋਹਣਾ। ਔਰ ਕਿਸੇ ਵੀ ਕਿਸਾਨ ਵੀਰ ਨੇ ਅਗਰ ਬੀਜ ਖਰੀਦਣੇ ਹੋਣ, 1718, 1509, 1692, 1847, 1885, ਇਹ ਬੀਜ ਆਪਣੇ ਕੋਲ ਪਏ ਨੇ। ਔਰ ਰੇਟ ਜਿਹੜੇ ਕਿ ਉਹ ਤੁਸੀਂ ਫੋਨ 'ਤੇ ਮੈਨੂੰ ਸਕਰੀਨ 'ਤੇ ਉੱਪਰ ਦਿੱਤੇ ਹੋਏ ਨੰਬਰ, ਇਹਨਾਂ 'ਤੇ ਸੰਪਰਕ ਕਰ ਸਕਦੇ ਹੋ ਅਤੇ ਤੁਸੀਂ ਬੀਜ ਸਾਡੇ ਤੋਂ ਲਿਜਾ ਸਕਦੇ ਹੋ। ਪਿੰਡ ਸਾਡਾ ਨੰਗਲ ਟਾਹਣੀ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ, ਹਰਿਆਣੇ ਦੇ ਅਸੀਂ ਵਾਸੀ ਹਾਂ। ਠੀਕ ਹੈ ਕਿਸਾਨ ਵੀਰੋ, ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।